ਸੰਵਿਧਾਨ ਆਲ ਇੰਡੀਆ ਸਮਾਜ ਸੇਵਾ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਜੱਗਪ੍ਰੀਤ ਸਿੰਘ ਜੱਗਾ ਨੇ ਹੜ੍ਹ ਪੀੜਤਾਂ ਲਈ ਵੱਡੀ ਅਪੀਲ ਕੀਤੀ ਹੈ। ਜੱਗਾ ਨੇ ਕਿਹਾ ਕਿ ਇਸ ਮੁਸੀਬਤ ਦੀ ਘੜੀ ਵਿੱਚ ਹਰ ਲੀਡਰਸ਼ਿਪ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਮਦਦ ਪਹੁੰਚਾਉਣੀ ਚਾਹੀਦੀ ਹੈ। ਉਹਨਾਂ ਦੇ ਵੱਲੋਂ ਹੜ੍ਹ ਪੀੜਤ ਸੇਵਾ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ, ਜਿਸ ਵਿੱਚ ਲੋਕਾਂ ਦੇ ਸਹਿਯੋਗ ਨਾਲ ਸੁੱਕਾ ਰਾਸ਼ਨ, ਦਵਾਈਆਂ, ਕੱਪੜੇ, ਪਸ਼ੂਆਂ ਲਈ ਚਾਰਾ ਅਤੇ ਹੋਰ ਸਮੱਗਰੀ ਪੀੜਤਾਂ ਤੱਕ ਪਹੁੰਚਾਈ ਜਾ ਰਹੀ ਹੈ। ਜੱਗਪ੍ਰੀਤ ਸਿੰਘ ਜੱਗਾ ਨੇ ਸਾਫ਼ ਕਿਹਾ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਹੜ੍ਹ ਪੀੜਤਾਂ ਦੀ ਸੇਵਾ ਕਰੋ। ਅੰਮ੍ਰਿਤਸਰ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਮੈਂ ਸੰਵਿਧਾਨ ਆਲ ਇੰਡੀਆ ਸਮਾਜ party S A I S P ਤੋਂ ਨੈਸ਼ਨਲ ਪ੍ਰੈਜ਼ੀਡੈਂਟ ਜੱਗਪ੍ਰੀਤ ਸਿੰਘ ਜੱਗਾ। ਸੋ ਜੋ ਹੜ੍ਹਾਂ ਦੀ ਮਾਰ ਪਈ ਹੈ ਔਰ ਸਾਰੇ ਹੀ ਪੰਜਾਬ ਨੂੰ ਇਸ ਦਾ ਦੁੱਖ ਹੈ ਔਰ ਸਾਰਾ ਪੰਜਾਬ ਹੀ ਡਟ ਕੇ ਨਾਲ ਖੜ੍ਹਾ ਹੋਇਆ। ਸੋ ਇਸ ਕਰਕੇ ਜੋ ਵੀ ਨੌਜਵਾਨ ਕੋਈ ਦੂਰੋਂ ਦੂਰੋਂ ਰਾਸ਼ਨ ਲੈ ਕੇ ਆ ਰਿਹਾ, ਕੋਈ ਪੰਜਾਬ ਤੋਂ ਕੋਈ ਦਵਾਈਆਂ ਲੈ ਕੇ ਆ ਰਿਹਾ, ਕੋਈ ਪਸ਼ੂਆਂ ਵਾਸਤੇ ਚਾਰਾ, ਹਰਾ ਤੂੜੀ, ਜੋ ਵੀ ਕੁਛ ਹੈ ਲੈ ਕੇ ਆ ਰਿਹਾ, ਜਿੰਨੇ ਜੋਗਾ ਵੀ ਕੋਈ ਹੈਗਾ। ਬਾਕੀ ਸੋ ਬਹੁਤ ਹੀ ਜ਼ਿਆਦਾ thank you, ਧੰਨਵਾਦ, ਮਿਹਰਬਾਨੀ, ਸ਼ੁਕਰੀਆ ਉਹਨਾਂ ਦਾ ਪੰਜਾਬ ਵਾਸਤੇ ਜਿੰਨਾ ਵੀ ਕਰਦੇ ਪਏ ਨੇ। ਔਰ ਜਿੰਨੇ ਜੋਗੀ ਸਰਕਾਰ ਵੀ ਕੰਮ ਕਰਦੀ ਪਈ ਔਰ ਸਰਕਾਰ ਦੀ ਇਹ ਡਿਊਟੀ ਹੈ ਕਿ ਫਰਜ਼ ਹੈ, ਸੇਵਾ ਇੱਕ ਕਿ ਪੰਜਾਬ ਦੇ ਨਾਲ ਖੜ੍ਹਨ ਔਰ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਸਮਝਣ, ਕਿਉਂਕਿ ਜਿੰਨਾ ਨੁਕਸਾਨ ਗਰੀਬਾਂ ਦਾ ਔਰ ਕਿਸਾਨਾਂ ਦਾ ਹੋਇਆ ਹੈ, ਕਿਉਂਕਿ ਗਰੀਬਾਂ ਦਾ ਇੱਕ ਘਰ ਹੀ ਗਰੀਬ ਦੀ ਪ੍ਰਾਪਰਟੀ ਹੈ, ਜੋ ਕਿ ਗਰੀਬ ਦੇ ਕੋਲ ਉਸ ਘਰਾਂ ਦੀ ਰਜਿਸਟਰੀ ਵੀ ਨਹੀਂ ਹੈ ਜਿਸ ਘਰ ਦਾ ਕਿ ਉਹ ਬੈਂਕ ਤੋਂ ਲੋਨ ਲੈ ਕੇ ਘਰ ਪਾ ਲੈਣ। ਸੋ ਇਸ ਕਰਕੇ ਸਾਡੀ ਸਰਕਾਰ ਨੂੰ ਅਪੀਲ ਹੈ ਔਰ ਬੇਨਤੀ ਹੈ ਮੋਦੀ ਜੀ ਨੂੰ ਕਿ ਇਸ ਗਰੀਬਾਂ ਦੀ ਵੀ ਮਦਦ ਕੀਤੀ ਜਾਵੇ, ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ, ਕਿਉਂਕਿ ਬਹੁਤ ਹੀ ਜ਼ਿਆਦਾ ਇਹਨਾਂ ਦਾ ਨੁਕਸਾਨ ਹੋ ਗਿਆ ਹੈ, ਕਿਉਂਕਿ ਗਰੀਬਾਂ ਨੇ ਪਾਈ ਪਾਈ ਇਕੱਠਾ ਕਰਕੇ ਘਰ ਬਣਾਇਆ ਸੀ, ਉਹ ਵੀ ਉਹਨਾਂ ਦਾ ਰੁੜ ਗਿਆ ਹੈ, ਟੁੱਟ ਗਿਆ ਹੋਇਆ ਹੈ। ਕਿਉਂਕਿ ਗਰੀਬ ਹੁਣ ਵਿਚਾਰਾ ਜੇ ਦੁਬਾਰਾ ਤੋਂ ਘਰ ਬਣਾਵੇਗਾ ਤਾਂ ਉਹ ਬਹੁਤ ਹੀ ਜ਼ਿਆਦਾ ਕਰਜ਼ਾਈ ਹੋ ਜਾਏਗਾ। ਸੋ ਸਰਕਾਰ ਨੂੰ ਇਸ 'ਤੇ ਕੰਮ ਕੀਤੇ ਜਾਣੇ ਚਾਹੀਦੇ ਨੇ ਗਰੀਬਾਂ ਦੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਔਰ ਸੰਵਿਧਾਨ ਆਲ ਇੰਡੀਆ ਸਮਾਜ party S A I S P party ਤੋਂ ਮੈਂ ਨੈਸ਼ਨਲ ਜਨਰਲ ਸੈਕਟਰੀ ਗੁਰਪ੍ਰੀਤ ਸਿੰਘ ਸਿਆਲਕਾ, ਔਰ ਮੈਂ ਮੁੱਦੇ 'ਤੇ ਔਰ ਗੱਲ ਕਰਨ ਜਾ ਰਿਹਾ ਜੀ ਜੋ ਪੂਰੇ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਮਾਰ ਪਈ ਆ ਔਰ ਪੰਜਾਬੀ ਭਰਾ ਸਾਡੇ ਔਰ ਪੂਰੇ ਪੰਜਾਬ ਦੇ ਵਿੱਚ ਜਿਹੜਾ ਪਾਣੀ ਦੀ ਜਿਹੜੀ ਮਾਰ ਕਾਰਨ ਕਰਕੇ ਔਰ ਪਸ਼ੂਆਂ ਦੀ ਔਰ ਪੂਰੀ ਜਨਸੰਖਿਆ ਦੀ ਜਿਹੜੀ ਤਬਾਹੀ ਹੋ ਰਹੀ ਆ ਔਰ ਪੰਜਾਬ ਦੇ ਵਿੱਚ ਜਿਹੜਾ ਕਹਿਰ ਹੋ ਰਿਹਾ ਔਰ ਇਹ ਕੁਦਰਤ ਦਾ ਕਹਿਰ ਆ, ਸੋ ਇਹ ਕਿਸੇ ਦੇ ਆਪਾਂ ਦੋਸ਼ ਨਹੀਂ ਲਾ ਸਕਦੇ। ਸੋ ਸਾਡੀ ਬੇਨਤੀ ਆ ਕਿ ਆਪਾਂ ਪੂਰੇ ਪੰਜਾਬ ਦੇ ਨਾਲ ਆਪਾਂ ਸਾਥ ਦਈਏ, ਤਾਂ ਕਿ ਸਾਡਾ ਸਾਰਿਆਂ ਦਾ ਸਾਡੇ ਦਾ ਫਰਜ਼ ਬਣਦਾ ਕਿ ਆਪਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਾਡੇ ਭਰਾ, ਸਾਡੀਆਂ ਭੈਣਾਂ ਔਰ ਮਾਤਾਵਾਂ ਬੈਠੀਆਂ ਨੇ ਔਰ ਇਸੇ ਹੀ ਪੰਜਾਬ 'ਚੋਂ ਗਏ ਆ। ਸੋ ਸਾਡੀ ਇਸ ਕਰਕੇ ਬੇਨਤੀ ਹੈ ਕਿ ਆਪਾਂ ਬਾਹਰ ਵਾਲੇ ਐਨ ਆਰ ਆਈ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਪੰਜਾਬ ਵਾਲਿਆਂ ਦਾ ਸਾਥ ਦਿਓ। ਇਸ ਕਰਕੇ ਸਾਡਾ ਸਾਰਿਆਂ ਦਾ ਸਾਡਾ ਫਰਜ਼ ਬਣਦਾ ਔਰ ਧਾਰਮਿਕ ਜਥੇਬੰਦੀਆਂ ਅਤੇ ਜਿਹੜੀਆਂ ਅਲੱਗ ਸੰਪਰਦਾਵਾਂ ਦੇ ਮੁਖੀ, ਉਹਨਾਂ ਦੇ ਨੁਮਾਇੰਦੇ ਔਰ ਜਥੇਬੰਦੀਆਂ ਦੇ ਆਗੂ, ਸਾਡੀ ਉਹਨਾਂ ਵੀ ਅੱਗੇ ਅਪੀਲ ਆ ਕਿ ਜਿਹੜਾ ਆਪਾਂ ਰਲ ਮਿਲ ਕੇ ਮੋਢੇ ਨਾਲ ਮੋਢਾ ਲਾਈਏ, ਤਾਂ ਕਿ ਜਿਹੜਾ ਆਪਾਂ ਉਸ ਘਰਾਂ ਦੀ ਆਪਾਂ ਰਾਖੀ ਕਰੀਏ ਔਰ ਪਰਿਵਾਰਾਂ ਦੇ ਨਾਲ ਆਪਾਂ ਨਾਲ ਮੋਢੇ ਨਾਲ ਮੋਢਾ ਲਾਈਏ, ਤਾਂ ਕਿ ਜਿਹੜੇ ਭੁੱਖੇ ਪਰਿਵਾਰ, ਪੀੜਤ ਪਰਿਵਾਰ ਔਰ ਪਸ਼ੂਆਂ ਦਾ ਜਿਹੜਾ ਇਹਨਾਂ ਦੇ ਨਾਲ ਵੀ ਜਿਹੜਾ ਕਹਿਰ ਹੋ ਰਿਹਾ। ਸੋ ਇਸ ਕਰਕੇ ਕਿਰਪਾ ਕਰਕੇ ਸਾਡੀ ਬੇਨਤੀ ਆ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਵੀ ਸਾਡੀ ਮੰਗ ਆ ਔਰ ਸਾਡੀ ਟੀਮ ਵੱਲੋਂ, ਔਰ ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਸਿਆਲਕਾ, ਸੰਵਿਧਾਨ ਆਲ ਇੰਡੀਆ ਸਮਾਜ ਪਾਰਟੀ S A I S P party ਤੋਂ ਨੈਸ਼ਨਲ ਜਨਰਲ ਸੈਕਟਰੀ, ਔਰ ਇਸ ਕਰਕੇ ਸਾਡੀਆਂ ਇਹਨਾਂ ਧਾਰਮਿਕ ਜਥੇਬੰਦੀਆਂ ਅਗਾੜੀ ਵੀ ਅਪੀਲ ਆ ਔਰ ਪ੍ਰਸ਼ਾਸਨ 'ਤੇ ਚਲੋ ਬਹੁਤ ਉਹਨਾਂ ਦੀ ਸ਼ਲਾਘਾਯੋਗ ਉਹਨਾਂ ਦਾ ਜਿਹੜਾ ਕੀਤਾ ਜਾ ਰਿਹਾ ਔਰ ਜਿਹੜੀਆਂ ਪੂਰੀਆਂ ਟੀਮਾਂ ਉਹਨਾਂ ਦੀਆਂ ਜਿਹੜੀਆਂ ਜਾ ਕੇ ਸੰਗਤਾਂ ਦੇ ਨਾਲ ਜਿਹੜੀਆਂ ਹੁੰਮ ਹੁਮਾ ਕੇ ਪਹੁੰਚੀਆਂ ਹੋਈਆਂ ਔਰ ਉਹਨਾਂ ਦਾ ਸਾਥ ਦੇ ਰਹੀਆਂ ਵਾ। ਇਸ ਕਰਕੇ ਸਾਡਾ ਪੋਲੀਟੀਕਲ ਪਾਰਟੀਆਂ 'ਤੇ ਵੀ ਸਾਡਾ ਫਰਜ਼ ਬਣਦਾ ਗੱਲ ਕਰਨ ਦਾ ਕਿ ਆਪਾਂ ਉਹਨਾਂ ਦੇ ਨਾਲ ਖੜੀਏ, ਤਾਂ ਕਿ ਜਿਹੜਾ ਆਪਾਂ ਇੱਕ ਦੂਜੇ ਦੇ ਆਪਾਂ ਮਤਲਬ ਕਿੰਤੂ ਪਰੰਤੂ ਲਾਹ ਚੜ੍ਹਾ ਕੇ ਆਪਾਂ ਗੱਲਾਂ ਕਰਦੇ ਹਾਂ, ਉਹ ਨਾ ਕਿਰਪਾ ਕਰਕੇ ਕੀਤੀ ਜਾਣ। ਇਸ ਕਰਕੇ ਸਾਡੀ ਰਿਕਵੈਸਟ ਆ ਕਿ ਆਪਾਂ ਸਾਰੇ ਆਪਾਂ ਰਲ ਮਿਲ ਕੇ ਆਪਾਂ ਉਹਨਾਂ ਦਾ ਭਰਾਵਾਂ ਦਾ ਸਾਥ ਦਈਏ, ਭੈਣਾਂ ਦਾ, ਛੋਟੇ ਛੋਟੇ ਬੱਚੇ ਨੇ। ਔਰ ਮੈਂ ਅੱਜ ਇੱਕ ਮੈਂ ਵੀਡੀਓ ਦੇਖਦਾ ਸੀਗਾ, ਸੋ ਮੇਰਾ ਫੋਨ ਬੰਦ ਹੋਣ ਕਰਕੇ ਮੈਂ ਆਪ ਜੀ ਨੂੰ ਨਹੀਂ ਦਿਖਾ ਸਕਦਾ। ਸੋ ਮੈਂ ਆਪ ਜੀ ਦੇ ਚੈਨਲ ਰਾਹੀਂ ਔਰ ਮਾਧਿਅਮ ਰਾਹੀਂ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਸੰਗਤ ਨੂੰ, ਸਿੱਖ ਸੰਗਤਾਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਮੈਂ ਇੱਕ ਭਰਾ ਦੀ ਵੀਡੀਓ ਦੇਖਦਾ ਸੀਗਾ ਔਰ ਸਾਡਾ ਸਿੱਖ ਭਰਾ ਔਰ ਸ਼ਾਇਦ ਹੋ ਸਕਦਾ ਉਹ ਮਾਝੇ ਦੀ ਧਰਤੀ ਤੋਂ ਆ ਔਰ ਜ਼ਿਲ੍ਹਾ ਗੁਰਦਾਸਪੁਰ ਦਾ ਮੈਨੂੰ ਤਾਂ ਲੱਗਦਾ ਭਰਾ। ਔਰ ਮੈਨੂੰ ਉਹ ਵੀਡੀਓ ਤੋਂ ਦੇਖ ਕੇ ਬੜਾ ਉਸ ਚੀਜ਼ ਦਾ ਦੁੱਖ ਹੋਇਆ ਕਿ ਜਦੋਂ ਭਰਾ ਨੇ ਇੰਨੀ ਗੱਲ ਕਹੀ ਕਿ ਜਿਹੜਾ ਇੱਕ ਪੱਖ 'ਚ ਗੱਲ ਕਹੀ ਉਹ ਭਰਾ ਨੇ ਕਿ।
ਕਿਸਾਨਾਂ ਦਾ ਔਰ ਉਹਨਾਂ ਦਾ ਕਰਕੇ ਖਾਸ ਕਰਕੇ ਧਿਆਨ ਰੱਖਿਆ ਜਾਵੇ। ਸੋ ਮੈਂ ਜਦੋਂ ਦੂਜੀ ਵੀਡੀਓ ਜ਼ਰੂਰ ਮੈਂ ਭੇਜੂੰਗਾ ਔਰ ਸ਼ੇਅਰ ਕਰੂੰਗਾ ਔਰ ਆਪ ਜੀ ਦੇ ਮਾਧਿਅਮ ਰਾਹੀਂ, ਚੈਨਲ ਰਾਹੀਂ ਮੈਂ ਪਹੁੰਚਾਊਂਗਾ।
ਗਰੀਬ ਲੋਕ।
ਔਰ ਜਿਹੜਾ ਮੈਂ ਦੇਖਦਾ ਸੀਗਾ, ਮੈਂ ਮੁੱਦੇ 'ਤੇ ਗੱਲ ਕਰਾਂ ਜੀ, ਸੋ ਕਿ ਭਰਾ ਨੇ ਨਹੀਂ ਗੱਲ ਕਹੀ ਆ ਕਿ ਜਿਹੜਾ ਪ੍ਰਸ਼ਾਦਾ ਨਾ ਖੜਿਆ ਜਾਵੇ ਅਤੇ ਟਰਾਲੀਆਂ ਨੂੰ ਬੰਦ ਕੀਤਾ ਜਾਵੇ, ਅਤੇ ਮੈਨੂੰ ਉਹ ਚੀਜ਼ 'ਤੇ ਭਰਾ 'ਤੇ ਮੈਂ ਇਗਨੋਰ ਕਰਦਾ ਭਰਾ ਨੂੰ ਕਿ ਭਰਾਓ, ਇਹ ਤੋਂ ਇਹੋ ਜਿਹੀ ਵੀਡੀਓ ਨਾ ਪਾਇਆ ਕਰੋ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਹਰੇਕ ਦੇ ਮੂੰਹ ਦੇ ਵਿੱਚ ਬੁਰਕੀ ਜਾਵੇ ਔਰ ਅੰਨ ਜਿਹੜੀ ਪੰਜਾਬ ਦੀ ਧਰਤੀ 'ਤੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ। ਇਹੀ ਪੰਜਾਬ ਦੀ ਧਰਤੀ ਤੋਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ ਹਰੇਕ ਦੇ ਮੂੰਹ ਦੇ ਵਿੱਚ ਅੰਨ ਜਿਹੜਾ ਪ੍ਰਸ਼ਾਦਾ ਆਪਾਂ ਛਕਦੇ ਹਾਂ, ਅਤੇ ਇਹਨਾਂ 'ਤੇ ਸਾਨੂੰ ਬੜੀਆਂ ਆਸਾਂ ਅਤੇ ਉਮੀਦਾਂ ਵਾ, ਅਤੇ ਆਪਾਂ ਕਿਸੇ ਦਾ ਜਾਤੀ ਵਿਤਕਰਾ ਕਰਕੇ ਨਾ ਆਪਾਂ ਜਿਹੜਾ ਅੱਗੇ ਚੱਲੀਏ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਰਲ ਮਿਲ ਕੇ ਚੱਲੀਏ। ਸੋ ਇਸੇ ਤਰ੍ਹਾਂ ਆਪਾਂ ਹੁੰਮ ਹੁਮਾ ਕੇ ਪਹੁੰਚੀਏ। ਸੋ ਸਾਡੀ ਟੀਮ ਵੱਲੋਂ ਜਿਹੜਾ ਪਹੁੰਚ ਕੇ ਜਿਹੜਾ ਗੁਪਤ ਦਾਨ ਦੇ ਅਨੁਸਾਰ ਜਿਹੜਾ ਆਪਾਂ ਜਾ ਕੇ ਹੱਕਾਂ 'ਤੇ ਔਰ ਉਹਨਾਂ ਦੇ ਜਿਹੜਾ ਅੱਤਿਆਚਾਰ ਹੋ ਰਿਹਾ ਔਰ ਉਹਨਾਂ ਦੇ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਲਾਇਆ, ਔਰ ਇਸ ਕਰਕੇ ਆਪਾਂ ਕੋਈ ਸੋਸ਼ਲ ਮੀਡੀਆ 'ਤੇ ਕੋਈ ਵਰਕ 'ਤੇ ਆਪਾਂ ਕੋਈ ਇਹੋ ਜਿਹਾ ਨਹੀਂ ਕੋਈ ਚੈਨਲ 'ਤੇ ਆਪਾਂ ਕੋਈ ਵੀਡੀਓ ਭੇਜੀ, ਤਾਂ ਕਿ ਜਿਹੜਾ ਸਾਡਾ ਗੁਪਤ ਦਾਨ ਦੇ ਅਨੁਸਾਰ ਹੀ ਸਾਡਾ ਜਿਹੜਾ ਫਰਜ਼ ਬਣਦਾ ਕਿ ਆਪਾਂ ਵਾਹਵਾ ਵਿੱਚੋਂ ਤੇ ਕੀ ਖੱਟਣਾ ਵਾ। ਇਸ ਕਰਕੇ ਸਿੱਖ ਸੰਗਤਾਂ ਨੂੰ ਤਾਂ ਪਤਾ ਹੀ ਆ, ਅਤੇ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਆਓ ਆਪਾਂ ਵੀ ਰਲ ਮਿਲ ਕੇ ਚੱਲੀਏ ਅਤੇ ਹੁੰਮ ਹੁਮਾ ਕੇ ਪਹੁੰਚੀਏ ਅਤੇ ਆਪਾਂ ਪੰਜਾਬ ਦੇ ਵਿੱਚ ਆਪਾਂ ਪੰਜਾਬੀ ਭਰਾਵਾਂ ਦਾ ਸਾਥ ਦਈਏ।
ਪੰਜਾਬ ਪੰਜਾਬ ਨੂੰ।
ਆਪਾਂ ਜਾਤ ਪਾਤ ਨੂੰ ਜਾਤ ਜਿਹੜੀਆਂ ਆਪਾਂ ਵਿਤਕਰੇ ਪਾਉਂਦੇ ਹਾਂ, ਆਪਾਂ ਕੈਟਾਗਰੀਆਂ ਦੇ ਅਨੁਸਾਰ ਆਪਾਂ ਚੱਲਦੇ ਹਾਂ, ਆਪਾਂ ਉਸ ਪੱਖ ਵੱਲ ਨਾ ਚੱਲੀਏ, ਤਾਂ ਕਿ ਸਾਡੇ ਸਾਰਿਆਂ ਦਾ ਸਾਡਾ ਦਾ ਫਰਜ਼ ਬਣਦਾ ਕਿ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ 'ਤੇ ਬੈਠ ਕੇ ਆਪਾਂ ਇਹਦੀਆਂ ਵਿਚਾਰਧਾਰਾ ਦੇ ਆਪਾਂ ਨਾ ਪੱਖ 'ਚ ਚੱਲੀਏ। ਅਤੇ ਇੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਕੋਈ ਜਾਤਾਂ ਪਾਤਾਂ ਦੇ ਵਿੱਚ ਕੀ ਲੈਣਾ ਵਾ। ਇਸ ਕਰਕੇ ਜਿਹੜੀ ਦੁਵਿਧਾ ਪਈ ਆ ਔਰ ਇਹ ਜਿਹੜਾ ਕਹਿਰ ਹੋ ਰਿਹਾ ਵਾ, ਇਹ ਕਿਸੇ ਨੂੰ ਆਪਾਂ ਮਤਲਬ ਕਹਿਣ ਯੋਗ ਤਾਂ ਆਪਾਂ ਹੈ ਨਹੀਂ ਗੇ ਕਿ ਕਿਸੇ ਦਾ ਦੋਸ਼ ਵਾ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਸਰਕਾਰਾਂ ਦਾ ਔਰ ਸੈਂਟਰ ਦਾ ਔਰ ਪ੍ਰਸ਼ਾਸਨ ਦਾ ਔਰ ਸੰਗਤ ਦਾ ਇਹ ਸਾਥ ਹੋਵੇ ਅਤੇ ਸਾਰਿਆਂ ਦਾ ਰਲ ਮਿਲ ਕੇ ਆਪਾਂ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।